ਕਿੱਥੇ ਲਗਾਈਏ ਬਜ਼ੁਰਗਾਂ ਦੀ ਤਸਵੀਰ? ਅਕਸਰ ਸਾਨੂੰ ਵਾਸਤੂ ਗਿਆਨ ਨਾ ਹੋਣ ਕਾਰਨ ਇਹ ਪਤਾ ਨਹੀਂ ਹੁੰਦਾ ਕਿ ਪੂਰਵਜਾਂ ਦੀ ਫੋਟੋ ਕਿੱਥੇ ਲਗਾਉਣੀ ਚਾਹੀਦੀ ਹੈ ਤੇ ਅਸੀਂ ਆਪਣੇ ਪੂਰਵਜਾਂ ਦੀ ਫੋਟੋ ਘਰ 'ਚ ਇਹੋ ਜਿਹੀ ਜਗ੍ਹਾ ਤੇ ਲਾ ਦਿੰਦੇ ਹਾਂ ਜੋ ਵਾਸਤੂ ਸ਼ਾਸਤਰ ਅਨੁਸਾਰ ਬਿਲਕੁਲ ਗਲਤ ਮੰਨੀਆਂ ਜਾਂਦੀਆਂ ਹਨ ਤੇ ਫਿਰ ਇਸੇ ਕਰਕੇ ਸਾਨੂੰ ਪਿੱਤਰ ਦੋਸ਼ ਵੀ ਲੱਗਦਾ ਹੈ ਤੇ ਘਰ 'ਚ ਪਰੇਸ਼ਾਨੀਆਂ, ਲੜਾਈ ਝਗੜੇ ਤੇ ਧਨ ਦੀ ਕਮੀ ਵਰਗੀਆਂ ਸਮੱਸਿਆਵਾਂ ਆਉਣ ਲੱਗਦੀਆਂ ਹਨ। ਅੱਜ ਅਸੀਂ ਤੁਹਾਨੂੰ ਘਰ 'ਚ ਪੂਰਵਜਾਂ ਦੀ ਫੋਟੋ ਲਗਾਉਣ ਦੇ ਵਿਸ਼ੇਸ਼ ਸਥਾਨ ਬਾਰੇ ਦੱਸਣ ਜਾ ਰਹੇ ਹਾਂ, ਜਿੱਥੇ ਤੁਹਾਨੂੰ ਭੁੱਲ ਕੇ ਵੀ ਆਪਣੇ ਪੂਰਵਜਾਂ ਪਿੱਤਰਾਂ ਦੀ ਫੋਟੋ ਨਹੀਂ ਲਗਾਉਣੀ ਚਾਹੀਦੀ, ਨਹੀਂ ਤਾਂ ਤੁਹਾਨੂੰ ਨੁਕਸਾਨ ਹੋਵੇਗਾ, ਨਾਲ ਹੀ ਨਾਲ ਤੁਹਾਡੇ ਪਿੱਤਰਾਂ ਨੂੰ ਵੀ ਇਸ ਦਾ ਕਸ਼ਟ ਸਹਿਣਾ ਪਵੇਗਾ। ਆਓ ਜਾਣਦੇ ਹਾਂ ਕਿ ਘਰ 'ਚ ਤੁਹਾਨੂੰ ਆਪਣੇ ਬਜ਼ੁਰਗਾਂ ਦੀ ਤਸਵੀਰ ਕਿਸ ਦਿਸ਼ਾ 'ਚ ਰੱਖਣੀ ਚਾਹੀਦੀ ਹੈ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ voice ਤੇ। ਦੋਸਤੋ, ਜੇਕਰ ਤੁਸੀਂ ਵੀ ਭਗਵਾਨ ਰਾਮ ਦੇ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖਣਾ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵਾਸਤੂ ਸ਼ਾਸਤਰ ਅਨੁਸਾਰ ਘਰ 'ਚ ਕਿਵੇਂ ਰੱਖੀਏ ਪਿੱਤਰਾਂ ਦੀ ਤਸਵੀਰ? ਘਰ ਦੇ ਅੰਦਰ ਪੂਰਵਜਾਂ ਦੀ ਤਸਵੀਰ ਰੱਖਦੇ ਸਮੇਂ ਵਿਸ਼ੇਸ਼ ਸਾਵਧਾਨੀ ਵਰਤਣੀ ਚਾਹੀਦੀ ਹੈ। ਉਹਨਾਂ ਤਸਵੀਰਾਂ ਨੂੰ ਘਰ ਦੀ ਸੈਲਫ ਜਾਂ ਅਲਮਾਰੀ 'ਚ ਰੱਖਣਾ ਚਾਹੀਦਾ ਹੈ। ਕਿਸੇ ਵੀ ਕਾਰਨ ਪੂਰਵਜਾਂ ਦੀ ਤਸਵੀਰ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਇਹ ਤੁਹਾਡੇ ਪੂਰਵਜ ਦਾ ਅਪਮਾਨ ਹੋਵੇਗਾ ਤੇ ਸਾਨੂੰ ਉਹਨਾਂ ਦਾ ਆਸ਼ੀਰਵਾਦ ਨਹੀਂ ਮਿਲੇਗਾ। ਇਸ ਨਾਲ ਜਨਮ ਦੋਸ਼ ਵੀ ਹੋਣ ਦੀ ਸੰਭਾਵਨਾ ਰਹਿੰਦੀ ਹੈ। ਬਹੁਤ ਜ਼ਿਆਦਾ ਫੋਟੋ ਨਾ ਲਗਾਓ। ਘਰ 'ਚ ਪੂਰਵਜਾਂ ਦੀ ਇੱਕੋ ਹੀ ਤਸਵੀਰ ਕਾਫੀ ਹੈ। ਇੱਕ ਤੋਂ ਜ਼ਿਆਦਾ ਫੋਟੋ ਲਗਾਉਣ ਨਾਲ ਘਰ ਚੰਗਾ ਨਹੀਂ ਲੱਗਦਾ। ਕਿਹਾ ਜਾਂਦਾ ਹੈ ਕਿ ਘਰ ਖਰਾਬ ਹੋ ਜਾਵੇਗਾ, ਇਸੇ ਲਈ ਘਰ 'ਚ ਪੂਰਵਜਾਂ ਦੀ ਇੱਕੋ ਹੀ ਤਸਵੀਰ ਲਗਾਉਣੀ ਚਾਹੀਦੀ ਹੈ। ਪਰ ਵਾਸਤੂ ਸ਼ਾਸਤਰ ਅਨੁਸਾਰ ਮ੍ਰਿਤਕ ਦੀ ਤਸਵੀਰ ਸਭ ਦੇ ਸਾਹਮਣੇ ਦਿਖਾਉਣ ਲਈ ਨਹੀਂ ਲਗਾਉਣੀ ਚਾਹੀਦੀ। ਇਹ ਤਸਵੀਰ ਬਾਹਰ ਦੇ ਲੋਕਾਂ ਨੂੰ ਦਿਖਾਈ ਨਹੀਂ ਦੇਣੀ ਚਾਹੀਦੀ। ਇਸ ਨਾਲ ਘਰ 'ਚ ਨਕਾਰਾਤਮਕ ਊਰਜਾ ਵਧਣ ਲੱਗਦੀ ਹੈ। ਸੌਣ ਵਾਲੇ ਕਮਰੇ 'ਚ ਵੀ ਇਹੋ ਜਿਹੀ ਤਸਵੀਰ ਨਾ ਲਗਾਓ ਜਿਸ ਦੀ ਕਿਸੇ ਕਾਰਨ ਮੌਤ ਹੋ ਗਈ ਹੋਵੇ। ਪੂਜਾ ਘਰ 'ਚ ਨਾ ਲਗਾਓ ਮ੍ਰਿਤਕ ਦੀ ਤਸਵੀਰ। ਕੁਝ ਘਰਾਂ 'ਚ ਮ੍ਰਿਤਕਾਂ ਦੀ ਤੁਲਨਾ ਭਗਵਾਨ ਨਾਲ ਕੀਤੀ ਜਾਂਦੀ ਹੈ।
ਤੇ ਮ੍ਰਿਤਕ ਦੀ ਤਸਵੀਰ ਭਗਵਾਨ ਦੇ ਕਮਰੇ 'ਚ ਰੱਖੀ ਜਾਂਦੀ ਹੈ, ਪਰ ਅਜਿਹਾ ਬਿਲਕੁਲ ਨਹੀਂ ਕਰਨਾ ਚਾਹੀਦਾ। ਇਸ ਨਾਲ ਘਰ 'ਚ ਅਸ਼ਾਂਤੀ ਫੈਲ ਸਕਦੀ ਹੈ। ਇਸ ਤੋਂ ਬਿਨਾਂ ਮ੍ਰਿਤਕ ਦੀ ਫੋਟੋ ਤੇ ਜਿੰਦਾ ਵਿਅਕਤੀ ਦੀ ਫੋਟੋ ਇਕੱਠੇ ਨਹੀਂ ਰੱਖਣੀ ਚਾਹੀਦੀ, ਕਿਉਂਕਿ ਇਸ ਨਾਲ ਜਿੰਦਾ ਵਿਅਕਤੀ ਦੀ ਉਮਰ ਘਟ ਜਾਵੇਗੀ। ਮ੍ਰਿਤਕ ਦੀ ਫੋਟੋ ਕਿਸ ਦਿਸ਼ਾ 'ਚ ਲਗਾਉਣੀ ਚਾਹੀਦੀ ਹੈ? ਵਾਸਤੂ ਸ਼ਾਸਤਰ ਅਨੁਸਾਰ ਪੂਰਵਜਾਂ ਦੀ ਤਸਵੀਰ ਹਮੇਸ਼ਾ ਉੱਤਰ ਦਿਸ਼ਾ 'ਚ ਲਗਾਉਣੀ ਚਾਹੀਦੀ ਹੈ। ਉੱਤਰ ਦਿਸ਼ਾ 'ਚ ਫੋਟੋ ਰੱਖਣ ਨਾਲ ਫੋਟੋ ਦਾ ਮੂੰਹ ਦੱਖਣ ਦਿਸ਼ਾ ਵੱਲ ਹੋ ਜਾਂਦਾ ਹੈ, ਕਿਉਂਕਿ ਦੱਖਣ ਦਿਸ਼ਾ ਨੂੰ ਪਿੱਤਰ ਦਿਸ਼ਾ ਮੰਨਿਆ ਜਾਂਦਾ ਹੈ। ਇਸ ਲਈ ਪਿੱਤਰਾਂ ਦੀ ਫੋਟੋ ਦਾ ਮੂੰਹ ਦੱਖਣ ਦਿਸ਼ਾ ਵੱਲ ਕਰਕੇ ਰੱਖਣਾ ਚਾਹੀਦਾ ਹੈ। ਕਿਸੇ ਵੀ ਕਾਰਨ ਦੱਖਣ ਜਾਂ ਪੱਛਮ ਦੀ ਦੀਵਾਰ ਤੇ ਫੋਟੋ ਨਹੀਂ ਲਗਾਉਣੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਘਰ ਦੀ ਸੁੱਖ ਖੁਸ਼ਹਾਲੀ ਨਸ਼ਟ ਹੋ ਜਾਂਦੀ ਹੈ। ਤਾਂ ਦੋਸਤੋ, ਅੱਜ ਲਈ ਬਸ ਇੰਨਾ ਹੀ। ਉਮੀਦ ਕਰਦੇ ਹਾਂ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।